ਮੇਰਾ ਨਾਮ ਰੁਪਿੰਦਰ ਕੌਰ ਹੈ, ਮੈਂ ਪਿੰਡ ਢਿੱਲਪੁਰ ਦੀ ਰਹਿਣ ਵਾਲੀ ਹਾਂ। ਪੰਜਾਬ ਗੌਰਮੈਂਟ ਨੇ ਜੀ ਜੋ ਇਹ ਹੁਣੇ ਪ੍ਰੋਜੈਕਟ ਚਲਵਾਇਆ ਹੈ ਜੀ ਸੀਐਮ ਦੀ ਯੋਗਸ਼ਾਲਾ, ਤੇ ਉਹਦੇ 'ਚ ਜੀ ਮੈਨੂੰ ਜੌਬ ਮਿਲੀ ਹੈ ਜੀ, ਰੁਜ਼ਗਾਰ ਦਿੱਤਾ ਜੀ ਇਸ ਗੌਰਮੈਂਟ ਨੇ ਮੈਨੂੰ। ਤੇ ਸਭ ਤੋਂ ਅੱਛਾ ਇਹ ਹੈ ਕਿ ਜੀ ਪਹਿਲਾਂ ਮੈਂ ਪ੍ਰਾਈਵੇਟ ਕਰਦੀ ਸੀਗੀ ਜੀ ਯੋਗਾ, ਉਸ ਟਾਈਮ ਮੈਨੂੰ ਨਹੀਂ ਸੀਗਾ ਕਿ ਇਸ ਫੀਲਡ 'ਚ ਕੋਈ ਗੌਰਮੈਂਟ ਜੌਬ ਹੈ। ਯੋਗਾ ਦਾ ਡਿਪਲੋਮਾ ਕੀਤਾ ਜੀ, ਫਿਰ ਮੈਂ ਥੈਰੇਪੀ ਦੀ ਇੰਟਰਨਸ਼ਿਪ ਕੀਤੀ ਆਪਣੀ ਬੈਂਗਲੌਰ ਤੋਂ। Then ਉਹ ਤੋਂ ਬਾਅਦ ਜੀ ਇੱਦਾਂ ਜਦੋਂ ਇੱਥੇ ਪ੍ਰਾਈਵੇਟ ਸੈਕਟਰ 'ਚ ਜੌਬ ਕਰਦੀ ਸੀ, ਉੱਥੋਂ ਪਤਾ ਲੱਗਿਆ ਪੰਜਾਬ ਗੌਰਮੈਂਟ ਨੇ ਇੱਕ ਪ੍ਰੋਜੈਕਟ ਚਲਾਇਆ ਹੈ ਜੀ ਸੀਐਮ ਦੀ ਯੋਗਸ਼ਾਲਾ। ਅਪਲਾਈ ਕਰਨ ਤੋਂ ਬਾਅਦ ਜੀ ਇੰਟਰਵਿਊ ਹੋਇਆ ਸਾਡਾ ਜੀ, ਟ੍ਰੇਨਿੰਗ ਵੀ ਲੱਗੀ ਹੈ ਸਾਡੀ ਜੀ, ਤੇ ਟ੍ਰੇਨਿੰਗ ਤੋਂ ਬਾਅਦ ਸਰਟੀਫਿਕੇਟਸ ਦਿੱਤੇ ਨੇ। Then ਉਹ ਤੋਂ ਬਾਅਦ ਸਾਡੀ ਜੀ ਇਹਨਾਂ ਨੇ ਅਪੁਆਇੰਟ ਕੀਤਾ ਹੈ ਜੀ ਸਾਨੂੰ। ਗੌਰਮੈਂਟ ਸੈਕਟਰ 'ਚ ਆ ਕੇ ਜੀ ਫ੍ਰੀ ਆਫ ਕਾਸਟ ਲੋਕਾਂ ਨੂੰ ਜੀ ਇਹ ਸਿਖਾਇਆ, ਤੇ ਉੱਥੋਂ ਪਤਾ ਚੱਲਿਆ ਜੀ ਪਹਿਲਾਂ ਅਵੇਅਰਨੈਸ ਨਹੀਂ ਸੀ ਹੈਲਥ ਨੂੰ ਲੈ ਕੇ ਇੰਨੀ ਜ਼ਿਆਦਾ, ਬਟ ਜਦੋਂ ਗੌਰਮੈਂਟ ਨੇ ਇਹ ਆਪਣਾ ਪ੍ਰੋਜੈਕਟ ਸਟਾਰਟ ਕੀਤਾ ਜੀ, ਇਹਦੇ ਥਰੂ ਜੀ ਬਹੁਤ ਲੋਕ ਨੇ ਜੀ ਜਿਨ੍ਹਾਂ ਨੂੰ ਯੋਗਾ ਬਾਰੇ ਨਹੀਂ ਕੋਈ ਨੌਲੇਜ ਸੀ, ਬਟ ਇਸ ਪ੍ਰੋਜੈਕਟ ਕਰਕੇ ਜੀ ਉਹਨਾਂ ਨੂੰ ਨੌਲੇਜ ਹੋਈ ਹੈ। ਜਿਨ੍ਹਾਂ ਕੋਲੇ ਪੈਸਾ ਹੈਗਾ ਜੀ ਉਹ ਜਾ ਕੇ ਜੀ ਪ੍ਰਾਈਵੇਟ ਸੈਕਟਰ 'ਚ ਈਜ਼ੀਲੀ ਯੋਗਾ ਕਰ ਸਕਦੇ ਨੇ ਜੀ, ਬਟ ਜਿਹੜੇ ਹੁਣ ਲੋਕ ਬਿਲਕੁਲ ਨਹੀਂ ਦੇ ਸਕਦੇ ਜੀ, ਫਾਈਨੈਂਸ਼ਲੀ ਇੰਨਾ ਉਹਨਾਂ ਦਾ ਨਹੀਂ ਹੈਗਾ ਜੀ ਕਿ ਉਹ ਬਾਹਰ ਜਾ ਕੇ ਜੀ ਪੈਸੇ ਦੇ ਕੇ ਹੈਲਥ ਦੇ ਲਈ ਜੀ ਜਾਂ ਯੋਗਾ ਜੁਆਇਨ ਕਰਨ ਜੀ, ਉਹਨਾਂ ਨੂੰ ਸਭ ਤੋਂ ਜ਼ਿਆਦਾ ਜੀ ਇਸ ਚੀਜ਼ ਦਾ ਲਾਭ ਹੋਇਆ ਹੈ ਜੀ। ਕਿਉਂਕਿ ਜਦੋਂ ਮੈਂ ਯੋਗਾ ਕਰਵਾਉਣ ਜਾਂਦੀ ਹਾਂ ਜੀ, ਮੇਰੀਆਂ ਪੰਜ ਕਲਾਸਾਂ ਚੱਲਦੀਆਂ ਨੇ ਜੀ, ਤੇ ਜਦੋਂ ਯੋਗਾ ਕਰਵਾਉਣ ਜਾਂਦੀ ਹਾਂ ਉੱਥੋਂ ਲੋਕਾਂ ਦੇ ਰਿਵਿਊਜ਼ ਆਉਂਦੇ ਨੇ ਇੱਦਾਂ ਦੇ, ਜ਼ਿਆਦਾਤਰ ਪੈਸਾ ਨਹੀਂ ਵੇਸਟ ਕਰਦੇ ਜੀ ਆਪਣਾ ਜੀ ਦਵਾਈਆਂ ਤੇ, ਤੇ ਯੋਗਾ ਕਰਕੇ ਜੀ ਉਹਨਾਂ ਨੂੰ ਜੀ ਫਿਜ਼ੀਕਲੀ ਤੇ ਮੈਂਟਲੀ ਦੋਨੋਂ ਫਿਟਨੈਸ ਹੋ ਰਹੀ ਹੈ ਜੀ। ਸਾਨੂੰ ਰੁਜ਼ਗਾਰ ਦਿੱਤਾ, ਪੰਜਾਬ ਸਰਕਾਰ ਦਾ ਧੰਨਵਾਦ ਕਰਦੀ ਹਾਂ ਜੀ, ਬਹੁਤ ਜ਼ਿਆਦਾ ਸ਼ੁਕਰਾਨਾ ਜੀ।